ਅਸਲਾਮ ਵਾਲੇਕਮ ਦੋਸਤੋ ਕੀ ਹਾਲ ਚਾਲ ਹੈ ਉਮੀਦ ਕਰਨਾ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ ਜਿਵੇਂ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਕੰਟਰੋਵਰਸੀ ਚੱਲ ਰਹੀ ਹੈ ਦਿਲਜੀਤ ਦਸਾਂਜਲੀ ਉਹਨਾਂ ਦੀ ਫਿਲਮ ਸਰਦਾਰ ਜੀ 3 ਇੰਡੀਆ 'ਚ ਨਹੀਂ ਰਿਲੀਜ਼ ਹੋਈ ਬਾਕੀ ਸਾਰੀ ਦੁਨੀਆ 'ਚ ਰਿਲੀਜ਼ ਹੋ ਚੁੱਕੀ ਹੈ ਬੜੇ ਲੋਕ ਦੇਖ ਕੇ ਆ ਰਹੇ ਨੇ ਕਹਿੰਦੇ ਰਿਵਿਊ ਕੀਤਾ ਕਿ ਬੜੀ ਅੱਛੀ ਫਿਲਮ ਹੈ ਤੇ ਇਹ ਕੰਟਰੋਵਰਸੀ ਤੇ ਨਾ ਇੱਕ ਇੰਟਰਵਿਊ ਆਇਆ ਹੰਸਰਾਜ ਹੰਸ ਜੀ ਜੋ ਕਿ ਇੱਕ ਬਾਬੇ ਵੀ ਨੇ ਉਹਨਾਂ ਦਾ ਡੇਰਾ ਵੀ ਚੱਲਦਾ ਹੈ ਉਹ ਪਾਕਿਸਤਾਨ ਪਹਿਲੇ ਵੀ ਬੜੀ ਦਫਾ ਆ ਚੁੱਕੇ ਨੇ ਉਹਨਾਂ ਨੇ ਇੱਕ ਕਹਾਣੀ ਵੀ ਸੁਣਾਈ ਸੀ ਕਿ ਦਾਤਾ ਦਰਬਾਰ ਉਹ ਕਿਸ ਤਰ੍ਹਾਂ ਹੈ ਤੇ ਉਹ ਪਾਕਿਸਤਾਨ ਵੀ ਆ ਚੁੱਕੇ ਨੇ ਤੇ ਉਹ ਪਹਿਲੇ 뮤직 ਵੀ ਗਾਉਂਦੇ ਸੀ ਬਹੁਤ ਜ਼ਿਆਦਾ ਗਾਇਆ ਉਹਨਾਂ ਨੇ ਬੋਬੀ ਦੇਵਲ ਦੀ ਮੂਵੀ ਜਿਹਦਾ ਨਾਮ ਹੈ ਉਹ ਪਾਕਿਸਤਾਨ 'ਚ ਗਾਇਆ ਇਹਨਾਂ ਨੇ ਇੰਡੀਆ 'ਚ ਗਾਇਆ ਉਹ ਬੋਬੀ ਦੇਵਲ ਦੀ ਇੱਕ ਫਿਲਮ ਜੀ ਵੀ ਗਾਇਆ ਉਹਨਾਂ ਨੇ ਬਾਲੀਵੁੱਡ 'ਚ ਵੀ ਗਾਇਆ ਤੇ ਉਹ ਉਹਨਾਂ ਦਾ ਕੀ ਆਪਾਂ ਇਸ ਬਾਰੇ ਖਿਆਲ ਆਤ ਨੇ ਉਹ ਇਸ ਇੰਟਰਵਿਊਜ਼ ਨੇ ਤੇ ਆਪਾਂ ਪਹਿਲੇ ਇੰਟਰਵਿਊ ਦੇਖਨੇ ਆ ਦੋਸਤ ਬਾਅਦ ਗੱਲ ਕਰਾਂਗੇ ਅਮ੍ਰਿਤਾ ਪ੍ਰੀਤਮ ਲਿਖ ਕੇ ਗਏ ਨੇ ਕਿ ਅਜਾੱਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ ਪਰ ਜੋ ਅੱਜ ਦੀ ਸਥਿਤੀ ਹੈ ਸ਼ਾਇਦ ਉਹ ਹੂਕ ਅੱਜ ਸਰਹੱਦਾਂ ਪਾਰ ਨਹੀਂ ਪਹੁੰਚਣੀ ਉਸ ਕਬਰ ਤੱਕ ਨਹੀਂ ਪਹੁੰਚਣੀ ਔਰ ਖਾਸ ਤੌਰ ਦੇ ਉੱਤੇ ਕੌਮਾਂ ਦੀ ਜੰਗ ਕਿਵੇਂ ਮੌਸਿਕੀ ਦੇ ਵਿੱਚ ਆ ਗਈ ਕਿਵੇਂ ਬਖਰੇਵੇਂ ਕਲਾ ਦੇ ਵਿੱਚ ਉੱਤਰ ਆਏ ਇਹਦੇ ਬਾਰੇ ਗੱਲ ਕਰਨੀ ਜ਼ਰੂਰੀ ਹੈ ਦਿਲਜੀਤ ਦਸਾਂਝ ਦਾ ਕੰਟਰੋਵਰਸੀ ਅੱਜ ਡਿਸਕਸ ਕਰਾਂਗੇ ਸਾਡੇ ਨਾਲ ਪਦਮਸ਼ਰੀ ਹੰਸ ਰਾਜ ਹੰਸ ਜੀ ਮੌਜੂਦ ਨਹੀਂ ਹਾਂ ਜੀ ਸਮਾਧਿਤ ਬਹੁਤ শুকਰਿਆ ਸੱਚੀ ਗੱਲ ਜੀ ਮਹਾਰਾਜ ਸਤਿਗੁਰਾਲ ਜੀ ਬੜੀ ਮਿਹਰਬਾਨ ਹੁਣੇ ਜੇ ਜੋ ਮੈਂ ਗੱਲ ਕਰਦਾ ਸੀ ਜੋ ਲਿਖ ਕੇ ਗਏ ਅਮਰਤਾ ਜੀ ਉਹ ਉਹ ਸ਼ਾਇਦ ਹੁਣ ਲੱਗਦਾ ਹੂਕ ਪਹੁੰਚਣੀ ਨਹੀਂ ਉੱਥੇ ਤੱਕ ਜੋ ਜੋ ਕੋਮਾ ਦੀ جنگ ਛਿੜ ਗਈ ਹੈ ਉਹ ਸ਼ਾਇਦ ਹੁਣ ਮوسیਕੀ ਚ ਉੱਤਰ ਰਹੀ ਹੈ ਹਾਂ ਜੀ ਜਦੋਂ ਵੀ ਅਮਰਤਾ ਪ੍ਰੀਤਮ ਜੀਉਂਦੀ ਹੋਏਗੀ ਜਾ ਉਹ ਸੋਚਦੇ ਲੋਕ ਜਿੰਦੇ ਹੋਣਗੇ ਅਮਰਤਾ ਪ੍ਰੀਤਮ ਫਿਜ਼ੀਕਲੀ ਨਹੀਂ ਹੋਣਗੇ ਮੈਟਾਫਿਜ਼ੀਕਲੀ ਉਹ ਮੌਜੂਦ ਨੇ ਵਾਰਿਸ਼ਾ ਵੀ ਮੌਜੂਦ ਹੈ ਈਵਨ ਪੀਰ ਪੈਗੰਬਰਾਂ ਦੀ ਵਾਈਫਸ ਵੀ ਮੌਜੂਦ ਆ ਉਹ ਇਸ ਤਰ੍ਹਾਂ ਹੀ ਸੋਚਦੇ ਆ ਤੇ ਹੁਣ ਵੀ ਉਹ ਲੋਕ ਆ ਜਿਹੜੇ ਇਸ ਤਰ੍ਹਾਂ ਹੀ ਸੋਚਦੇ ਆ ਫਿਰ ਉਹ ਆਪਣੇ ਪੀਰਾਂ ਫਕੀਰਾਂ ਨੂੰ ਵਾਜਾ ਮਾਰਦੇ ਕਿਤੇ ਕਬਰਾਂ ਵਿੱਚੋਂ ਬੋਲ ਇਹਨਾਂ ਨੂੰ ਅਕਲ ਦੇ ਅਕਲ ਦੇ ਅੰਨਿਆਂ ਨੂੰ ਅਕਲ ਦੇ ਜੀਣ ਦਿਓ ਲੋਕਾਂ ਨੂੰ ਮੁਹੱਬਤ ਦਾ ਇਹਨਾਂ ਦੇ ਦਿਲ ਵਿੱਚ ਬੀਜ ਬੀਜ ਦਿਓ ਤਾਂ ਕਿ ਨਫ਼ਰਤ ਨਾ ਕਰ ਸਕਣ ਜੀ ਨਫ਼ਰਤ ਆ ਤਫਹੀਰ ਪਹਿਲੀ ਗੱਲ ਆਰਟਿਸਟ ਨਹੀਂ ਦੂਜੀ ਗੱਲ ਅਸੀਂ ਸੋ ਕਾਲਡ ਜਿਹੜੇ ਧਾਰਮਿਕਤਾ ਦਾ ਚੋਗਾ ਪਾਇਆ ਉਹ ਨਹੀਂ ਤੇ ਬਾਕੀ ਜਿੱਥੇ ਜ਼ੁਲਮ ਹੁੰਦਾ ਹੈ ਕੋਈ ਜ਼ਿਆਦਤੀ ਹੁੰਦੀ ਹੈ ਉਹਦੋਂ ਵਤਨ ਪ੍ਰਸਤ ਹੋਣਾ ਜਾਂ ਜਿਸ ਮੁਲਕ ਚ ਰਹੀ ਹੈ ਉਹਦੀ ਖੈਰ ਮੰਗਣਾ ਇਹ ਤਾਂ ਇਲਾਹੀ ਹੁਕਮ ਹੈ ਜਦੋਂ ਜ਼ੁਲਮ ਦੀ ਇੰਤਹਾ ਹੁੰਦੀ ਉਹ ਫਿਰ ਤਲਵਾਰ ਤੇ ਵੀ ਲਿਖਿਆ ਸਹਬਾਂ ਦੇ ਚੂਕਾ ਰਜ਼ ਹਵਾਹੀਲ ਤੇ ਦਰਗੁਜ਼ਸ਼ਤ ਬਾਜਾਂ ਵਾਲੇ ਬਾਪੂ ਦੀ ਤਲਵਾਰ ਤੇ ਲਿਖਿਆ ਸੀ ਸੁਵਿਸ਼ ਕਰਕੇ ਅਦਰਵਾਇਜ਼ ਬਵੰਜਾ ਕਵੀ ਸੁਣਨ ਵਾਲੇ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਲਿਖਣ ਵਾਲੇ ਕਿਤੇ ਲੜਨੋਂ ਦਿਲ ਕਰਦਾ ਸੀ ਮਜਬੂਰੀਆਂ ਨੇ ਜਦੋਂ ਜ਼ੁਲਮ ਦੀ ਐਂਡ ਹੁੰਦਾ ਲੜਨਾ ਪੈ ਜਾਂਦਾ ਤੇ ਜਦ ਜਾੰਗਾਂ ਖਤਮ ਹੋ ਗਈਆਂ ਸਾਡੇ ਮਾਲਕਾਂ ਨੇ ਵੀ ਇੰਟਰੈਕਸ਼ਨ ਕੀਤੀ ਸੰਵਾਦ ਕੀਤਾ ਈਵਨ ਰੰਗਜੀਤ ਦੇ ਮੁੰਡੇ ਨੂੰ ਮਿਲਣ ਗਏ ਉਹਦੀ ਮਦਦ ਵੀ ਕੀਤੀ ਉਹ ਇਸ ਕਾਬਲ ਸੀਗੇ ਉਹ ਡਿਜ਼ਰਵ ਕਰਦੇ ਸੀ ਜਿਨ੍ਹਾਂ ਨੇ ਸਾਰਾ ਪਰਿਵਾਰ ਸ਼ਹੀਦ ਕਰਤਾ ਬੱਚੇ ਵੀ ਸ਼ਹੀਦ ਕਰ ਪਰ ਉਹਨੇ ਕਿਹਾ ਨਹੀਂ ਇਹਨਾਂ ਨੂੰ ਪਤਾ ਹੀ ਨਹੀਂ ਇਹਨਾਂ ਨੂੰ ਉੱਲੂ ਹਨ ਕੀ ਕਰਦੇ ਪੱਤ ਦੇ ਕਿਸਮਤ ਲੋਕ ਹੈ ਨਾ ਇਹਨਾਂ ਨੂੰ دین ਦਾ ਪਤਾ ਨਾ ਈਮਾਨ ਦਾ ਪਤਾ ਨਾ ਇਨਸਾਨੀਅਤ ਦਾ ਪਤਾ ਮੈਂ ਤਾਂ ਰੱਬ ਖੁਦ ਧਰਤੀ ਤੇ ਆਇਆ ਹਾਂ ਸਮਝ ਇਸ ਕਰਕੇ ਸਾਨੂੰ ਚਾਹੀਦਾ ਆਪਣੇ ਰੋਹਾਨੀ ਰਹਿਬਰਾਂ ਨੂੰ ਫਾਲੋ ਕਰੀਏ ਉਹਨਾਂ ਨੇ ਇੰਟਰੈਕਸ਼ਨ ਬਾਤ ਸੰਵਾਦ ਕਦੀ ਬੰਦ ਨਹੀਂ ਕੀਤਾ ਜਿਸ ਜਿਸ ਕਲਾਕਾਰ ਨੇ ਲੱਖਾਂ ਲੋਕਾਂ ਸਾਹਮਣੇ ਤਿਰੰਗਾ ਆਪਣੇ ਹੱਥ ਫੜ ਕੇ ਇਹ ਕਬੂਲ ਕਰਾਤਾ ਕਿ ਮੈਂ ਨੈਸ਼ਨਲਿਸਟਾਂ ਅੱਜ ਉਹਨੂੰ ਦੇਸ਼ ਤਰੋਹੀ ਕਿਹਾ ਜਾ ਰਿਹਾ ਇਸ ਕਰਕੇ ਸਿਰਫ ਉਹਨੇ ਇੱਕ ਫਿਲਮ ਬਣਾਈ ਹੈ ਜਿਸ ਦੇ ਵਿੱਚ ਅਦਾਕਾਰਾ ਪਾਕਿਸਤਾਨ ਦੀ ਹਾਂਜੀ ਜਦੋਂ ਦਿਲਜੀਤ ਜੀ ਨੇ ਫਿਲਮ ਸ਼ੁਰੂ ਕੀਤੀ ਹੋएगी ਉਹਨੂੰ ਥੋੜੀ ਪਤਾ ਕਿ ਇੱਥੇ ਜੰਗ ਦੇ ਅਸਾਰ ਹੋ ਜਾਣਗੇ ਜਾਂ ਜੰਗ ਲੱਗ ਹੀ ਜਾਏਗੀ ਅਗਰ ਪਤਾ ਹੁੰਦਾ ਤੇ ਉਹ ਕਦੀ ਸਾਈਨ ਨਾ ਕਰਦੇ ਜਿੰਨੀ ਦੇ ਥੋੜੀ ਟੈਨਸ਼ਨ ਹੈ ਜਦੋਂ ਆਪਾਂ ਗਵੰਡੀਆਂ ਨਾਲ ਲੜਦੇ ਆ ਉਦੋਂ ਆਪਾਂ ਹੁੱਕਾ ਪਾਣੀ ਬੰਦ ਕਰ ਦਿੰਦੇ ਸੀ ਦਾਲ ਸਬਜ਼ੀਆਂ ਲੈਣੀਆਂ ਬੰਦ ਬੱਚਿਆਂ ਨੂੰ ਬੁਲਾਉਣਾ ਬੰਦ ਕਰ ਦਿੰਦੇ ਸੀ ਉਦੋਂ ਟੈਨਸ਼ਨ ਨਹੀਂ ਸੀ ਉਦੋਂ ਸਾਰੇ ਇਦਰਲੇ ਆਰਟਿਸਟ ਉਧਰਲੇ ਮਿਲ ਕੇ ਕੰਮ ਕਰਦੇ ਸੀ ਤੇ ਦਲਜੀਤ ਜੀ ਨੇ ਵੀ ਉਦੋਂ ਹੀ ਫਿਲਮ ਕੰਪਲੀਟ ਕੀਤੀ ਹੈ ਤੇ ਇਸ ਕਰਕੇ ਉਹਨਾਂ ਨੂੰ ਪਿਆਰ ਕਰੋ ਦਲਜੀਤ ਜੀ ਨੇ ਉਹ ਮੰਜ਼ਲਾ ਸਰ ਕੀਤੀਆਂ ਜਿਹਦੇ ਹਿਸ ਕਿਸੇ ਦੇ ਹਿੱਸੇ ਨਹੀਂ ਆਈਆਂ ਹਿਸਟਰੀ ਦੇ ਵਿੱਚ ਮੈਂ ਬੜੇ ਕੌਨਫੀਡੈਂਸ ਨਾਲ ਇਹ ਗੱਲ ਕਰ ਰਿਹਾ ਦੇਖ ਲਓ ਮੇਰੀ ਉਮਰ ਹੁਣ ਵਾਵਾ ਹੋ ਗਈ ਹੈ ਤੇ ਮੈਂ ਪਹਿਲੀ ਵਾਰੀ 83 ਚ ਗਿਆ ਸੀ ਟ੍ਰਾਂਟੋ ਮੈਂ ਮਾਈਕਲ ਜੈਕਸਨ ਤੋਂ ਲੈ ਕੇ ਸਾਰੇ ਹੀ ਦੇਖੇ ਆ ਗੋਰਿਆਂ ਨੇ ਤਾਂ ਇਦਾਂ ਕਰਾਊਡ ਕੀਤਾ ਹੋ ਗਿਆ ਇਹਨੇ ਤੇ ਗੋਰਿਆਂ ਦਾ ਵੀ ਬੀਟ ਕਰਤਾ ਸਾਰਾ ਰਿਕਾਰਡ ਤੇ ਇਹਨੂੰ ਪਿਆਰ ਕਰੋ ਇਹ ਪੂਰੇ ਭਾਰਤ ਦਾ ਨਾਮ ਲੈ ਰਿਆ ਭਾਰਤ ਦਾ ਫਖਰ ਆ ਅੱਛਾ ਹੰਸ ਜੀ ਇਹ ਜੋ ਹੋਇਆ ਹੈ ਦਲਜੀਤ ਦੋਸਾਂਝ ਦੇ ਨਾਲ ਇਹ ਮਹਿਜ਼ ਇਸ ਮੂਵੀ ਤੱਕ ਇਹਨੂੰ ਅਮੈਸਰ ਰੱਖੀਆ ਜਾਂ ਇਸ ਤੋਂ ਪਹਿਲਾਂ ਵੀ ਇੱਕ ਮੂਵੀ ਆਈ ਸੀ ਪੰਜਾਬ 95 ਉਦੋਂ ਵੀ ਉਹ ਮੂਵੀ ਰੋਕ ਦਿੱਤੀ ਗਈ ਸੀ ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਉਹ ਮੂਵੀ ਸੀਗੀ ਦੱਸੋ ਉੱਚ ਕੋਈ ਪਾਕਿਸਤਾਨੀ ਸੀ ਆਰਟਿਸਟ ਉੱਚ ਸੀਗਾ ਕੋਈ ਪਾਕਿਸਤਾਨੀ ਤਾਂ ਫੇਰ ਉਤਫੇ ਸਰਦਾਰ ਸਰ ਜ਼ਿਆਦਤੀ ਸੱਚ ਲੋਕਾਂ ਸਾਹਮਣੇ ਜਾਣਾ ਚਾਹੀਦਾ ਸੀ ਕਲਾਕਾਰਾਂ ਦਾ ਤਾਂ ਕੰਮ ਹੈ ਖਾਲੜਾ ਸਾਹਿਬ ਨਾਲ ਜੋ ਹੋਇਆ ਪਤਾ ਲੱਗਣਾ ਚਾਹੀਦਾ ਸੀ ਕਿ ਆਪਣੇ ਨੇ ਆਪਣੇ ਨੂੰ ਕਿੱਦਾਂ ਮਾਰਿਆ ਕਿੰਨਾ ਕਲਾ ਕਲਾ ਦੇ ਵਿੱਚ ਫਿਲਟਰੇਸ਼ਨ ਹੈਗੀ ਆ ਇੱਕ ਇੱਕ ਉਹ ਗੇਟ ਹੈਗਾ ਕਿ ਜਿੱਥੋਂ ਫਿਲਟਰ ਹੋ ਕੇ ਜਾਊਗੀ ਕਲਾ ਵੀ ਹਾਂਜੀ ਹੋਏਗੀ ਲੇਕਿਨ ਜਿਹੜਾ ਡਿਪਲੋਮੈਟਿਕ ਜਿਹਨੇ ਫਿਲਟਰ ਲਾਇਆ ਉਹ ਕਲਾਕਾਰ ਨਹੀਂ ਹੋ ਸਕਦਾ ਉਹ ਕਾਰੋਬਾਰੀ ਹੋ ਸਕਦਾ ਕਾਰੋਬਾਰੀ ਅੱਜਕੱਲ੍ਹ ਐਸੇ ਪੂਸੇ ਬਣਾਈ ਜਾਂਦੇ ਨੇ ਹਰ ਫੀਲਡ ਵਿੱਚ ਆਰਟਿਸਟ ਕਦੀ ਪੜਾ ਮੈਂ ਤਾਂ ਨਹੀਂ ਬੋਲਦਾ ਦੇਖਿਆ ਜਿਹੜਾ ਆਰਟਿਸਟ ਆ ਹੁਣ ਆਰਟਿਸਟ ਦਾ ਹੁਣ ਪਤਾ ਹੀ ਨਹੀਂ ਜੇ ਲੋਕਾਂ ਨੂੰ ਜਿਹੜਾ ਟੀਵੀ ਤੇ ਆ ਗਿਆ ਜਿਹਦੇ ਗਾਣੇ ਆ ਗਿਆ ਜਾਂ ਜਿਹੜਾ ਲਿਖਣ ਲੱਪਿਆ ਇਹ ਜ਼ਰੂਰੀ ਨਹੀਂ ਆਰਟਿਸਟ ਹੋਰ ਹੁੰਦਾ ਆਰਟਿਸਟਿਕ ਹੋਰ ਹੁੰਦਾ ਜੀਵ ਹੋਰ ਆ ਬੁੱਧੀਜੀਵੀ ਹੋਰ ਆ ਸੁੱਤਾ ਹੋਇਆ ਇਨਸਾਨ ਹੋ ਰਿਹਾ ਜਾਗਿਆ ਹੋਇਆ ਬੁੱਧਾ ਆ ਹੈ ਸੱਚ ਲਈ ਸੂਲੀ ਤੇ ਚੜਨ ਵਾਲਾ ਹੀਸਾ ਆ ਚਰਖੜੀਆਂ ਤੇ ਚੜਨ ਵਾਲੇ ਆਸ਼ਿਕ ਹੈ ਦੇਗਾ ਚੁੱਭਣ ਵਾਲੇ ਆਸ਼ਿਕ ਹੈ ਬਿਨਾਂ ਇਸ਼ਕ ਤੋਂ ਉਬਲ ਸਕਦਾ ਕੋਈ ਟੀਕਾ ਭਰਦਾ ਡਾਕਟਰ ਤੇ ਬੜਬੜੀਆਂ ਦਿਆਂ ਕੰਬ ਜਾਂਦੀਆਂ ਕਿੱਦਾਂ ਦੇ ਲੋਕ ਹੋਣਗੇ ਜਿਹੜੇ ਪੀੜ ਦਿੱਤੇ ਗਏ ਜਿਨ੍ਹਾਂ ਦੀਆਂ ਖੋਪਰੀਆਂ ਲਹਾ ਅੱਲ੍ਹ ਲੱਥੀਆਂ ਕਿਆ ਕਿਸੇ ਲੋਕ ਹੋਣ ਉਹ ਬਹੁਤ ਯੰਗ ਉਮਰ ਵਿੱਚ ਕ੍ਰਾਈਸਟ ਨੂੰ ਸੂਲੀ ਤੇ ਟੰਗਿਆ ਇਸ ਕਰਕੇ ਸੱਜਣ ਜੀ ਇਹ ਦੁਨੀਆ ਜਦੋਂ ਦੀ ਬਣੀ ਆ ਨਾ ਇਹਦੇ ਵਿੱਚ ਹਵਾਨ ਸ਼ੈਤਾਨ ਪਤਾ ਨਹੀਂ ਕਿੱਥੋਂ ਆ ਗਿਆ ਉਹ ਹੀ ਆਪਣਾ ਕੰਮ ਉਹ ਹੈਵੀ ਹੋ ਰਿਹਾ ਅੱਛਾ ਆਰਟਿਸਟ ਦੀ ਗੱਲ ਕਰੀਏ ਤੁਸੀਂ ਆਰਟਿਸਟ ਜਿਵੇਂ ਦੱਸਦੇ ਸੀ ਉਹਦੀ ਪਰਿਭਾਸ਼ਾ ਦੱਸਦੇ ਸੀ ਆਰਟਿਸਟ ਉਧਰਲੇ ਵੀ ਹੈਗੇ ਆ ਜਿਨ੍ਹਾਂ ਨੇ ਬੜੇ ਤਿੱਖੇ ਸ਼ੇਅਰ ਦਾਗੇ ਆਪਣੇ ਅੰਦਾਜ਼ ਦੇ ਵਿੱਚ ਉਰੇ ਮੈਨੂੰ ਪਤਾ ਹੀ ਨਹੀਂ ਆਰਟਿਸਟ ਤਾਂ ਕਦੀ ਨਹੀਂ ਬੋਲਦਾ ਪਹਿੜਾ ਮੈਂ ਤਾਂ ਆਰਟਿਸਟ ਗੁਲਾਮ ਅਲੀ ਸਾਹਿਬ ਨੂੰ ਸਮਝਦਾ ਪੰਜਾਬੀਆਂ ਚ ਸ਼ੌਕਤ ਅਲੀ ਸਾਹਿਬ ਨੂੰ ਸਮਝਦਾ ਆਲਮ ਲੋਹਾਰ ਸਾਹਿਬ ਸੀ ਉਹਨਾਂ ਦੇ ਪੁੱਤ ਵੀ ਨਹੀਂ ਬੋਲਦੇ ਪਹਿੜਾ ਦੇਖਿਆ ਕਿ ਸੀ عارف ਨੂੰ ਸ਼ੌਕਤ ਅਲੀ ਸਾਹਿਬ ਨੂੰ ਗੁਲਾਮ ਅਲੀ ਸਾਹਿਬ ਨੂੰ ਸਤ ਮੇਰੀ ਨਜ਼ਰ ਤੇ ਤੇ ਉਹ ਆਰਟਿਸਟ ਹੈ ਮੇਰੀ ਨਜ਼ਰ ਤੇ ਹਰ ਹੁਣ ਮੈਂ ਕੀ ਕਹਾਂ ਹਸ ਕੇ ਆਰਟਿਸਟ ਲਈ ਨੈਸ਼ਨਲਿਜ਼ਮ ਕੀ ਹੋਣਾ ਚਾਹੀਦਾ ਫਿਰ ਇਹ ਵੀ ਇੱਕ ਗੱਲ ਦੱਸਣਾ ਜ਼ਰੂਰੀ ਹੈ ਨੈਸ਼ਨਲਿਜ਼ਮ ਇਹ ਹੋਣਾ ਚਾਹੀਦਾ ਕਿ ਉਹ ਦੇਸ਼ ਨਾਲ ਆਪਣੀ ਧਰਤੀ ਨਾਲ ਪਿਆਰ ਜ਼ਰੂਰ ਕਰੇ ਲੇਕਿਨ ਗੀਤਾਂ ਵਿੱਚ ਸ਼ਾਇਰੀ ਵਿੱਚ ਕੰਟੈਂਟ ਵਿੱਚ ਸਿਰਫ ਮੁਹੱਬਤ ਦੀ ਗੱਲ ਕਰੇ ਜੰਗ ਦੇ ਦੌਰਾਨ ਵੀ ਮੱਲ ਭਾਈ ਕਨਈਆ ਜਿਹਨੂੰ ਜਾਣਦੇ ਆਪਾਂ ਸਾਰੇ ਤੂੰ ਤਾਂ ਜੰਗ ਹੀ ਲੱਗੀ ਸੀ ਉਹ ਯਾਰ ਸਾਰਿਆਂ ਨੂੰ ਛੱਡ ਕੇ ਕਨਈਏ ਨੂੰ ਮੰਨਣ ਤੈ ਭਾਈ ਕਨਈਏ ਨੂੰ ਜਦੋਂ ਮੰਨਣ ਲੱਪੇ ਉਹ ਦਿਨ ਗੁਰਮੁਖ ਹੋ ਜਾਗੇ ਉਸ ਤੋਂ ਪਹਿਲਾਂ ਮਨਮੁਖ ਹੀ ਆ ਸਾਰੇ ਲਖਾ ਲਓ ਮੇਰੇ ਤੋਂ ਸਮਾਂ ਤਾਂ ਸਖਤ ਚੱਲ ਰਿਹਾ ਕਿਤੇ ਮੈਨੂੰ ਨਾ ਕੋਈ ਘੇਰ ਲਵੇ ਲੇਕਿਨ ਭਾਈ ਕਨਈਏ ਨੂੰ ਮੰਨਿਆ ਕਰੋ ਵਾਜਾਂ ਵਾਲੇ ਬਾਪੂ ਨੇ ਉਹਨੂੰ ਪਿਆਰ ਕੀਤਾ ਯਾਰ ਜਦੋਂ ਉਹਦਾ ਦੀ ਸ਼ਿਕਾਇਤ ਹੋਈ ਉਹ ਕਹਿੰਦਾ ਮੈਨੂੰ ਦੀਦਾ ਹੀ ਨਹੀਂ ਦੁਸ਼ਮਣ ਕੋਈ ਸਰਕਾਰ ਮੈਨੂੰ ਤਾਂ ਤੜਫਦੇ ਦਿਸਦੇ ਆ ਆ ਜ਼ਖਮ ਦਿਸਦੇ ਆ ਸਰਕਾਰ ਪਿਆਸੇ ਦਿਸਦੇ ਆ ਪਿਆਸੇ ਨੂੰ ਮੈਂ ਪਾਣੀ ਪਿਲਾ ਦਿੰਨਾ ਜ਼ਖਮੀ ਤੇ ਮੈਂ ਮਰੂ ਲਾ ਦਿੰਨਾ ਜਾਂ ਤਾਂ ਮੈਨੂੰ ਆਖੋ ਦੇ ਦੇ ਜਿੱਥੇ ਮੈਂ ਇਹ ਦੇਖਾਂ ਕਿ ਆ ਮੇਰੇ ਆ ਉਪਰਾਏ ਆ ਮੈਨੂੰ ਅੱਖ ਹੀ ਨਹੀਂ ਤੋ ਦਿੱਤੀ ਮੈਨੂੰ ਦਿਲ ਹੀ ਨਹੀਂ ਦਿੱਤਾ ਮੈਨੂੰ ਸੋਚ ਹੀ ਨਹੀਂ ਬਾਲਕਾ ਮੇਰਾ ਦਿੱਤੀ ਤੇ ਸੀਨੇ ਨਾਲ ਲਾਇਆ ਨਾ ਅਗਲੇ ਨੇ ਇਸ ਕਰਕੇ ਸੱਜਣ ਜੀ ਸਾਨੂੰ ਵੀ ਚਾਹੀਦਾ ਕਿ ਇਹ ਇੰਨੇ ਵੱਡੇ ਵੱਡੇ ਲੋਕ ਸਮਝਾਉਣ ਆਏ ਆ ਸਮਝਦਾ ਈਗੋ ਇੰਨੀ ਆ ਮੈਂ ਦੇਖਦਾ ਇਹਨਾਂ ਸੋਸ਼ਲ ਮੀਡੀਆ ਤੇ ਦੇ ਗਾਲੋਬਾਲੀ ਹੋਏ ਹੁੰਦੇ ਲੋਕ ਛੋਟੀ ਜੀ ਗੱਲ ਨੂੰ ਫੜ ਲੈਂਦੇ ਆ ਪਿਆਰ ਕਰੋ ਮੁਹੱਬਤ ਕਰੋ ਅਚੰਤ ਵਿੱਚ ਚਾਂਸ ਜੀ ਮੇਰਾ ਇੱਕ ਰਸਮੀ ਸਵਾਲ ਹੈ ਹੁਣ ਅੱਗੇ ਵੀ ਇੱਕ ਮੂਵੀ ਆਉਣ ਵਾਲੀ ਹੈ ਔਰ ਉਸੇ ਮੂਵੀ ਨੂੰ ਲੈ ਕੇ ਉਹੱਚ ਵੀ ਪਾਕਿਸਤਾਨੀ ਐਕਟਰਸ ਨੇ ਉਹਨੂੰ ਉਸ ਕਿਸ ਨਜ਼ਰੀਏ ਨਾਲ ਦੇਖਣਾ ਚਾਹੀਦਾ ਹੁਣ ਪਹਿਲਾਂ ਆ ਨਵੇਲ ਲੋ ਅੱਗੇ ਦੀ ਬਾਅਦ ਚ ਫੇਰ ਕਰ ਲਾਂਗੇ ਉਦੋਂ ਵੀ ਗੱਲ ਉੱਠ ਜੇ ਨਹੀਂ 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 ਰਹਿਣ ਦਿਓ ਯਾਰ ਇਹ ਤੇ ਫਿਰ ਇਹ ਗੱਲ ਹੈ ਕਿ ਇਹ ਦੇਖਦਾ ਕਿਦਾਂ ਹੋਏ ਕਹਿੰਦਾ ਅਜੇ ਤਾਂ ਮੈਂ ਦੇਖਿਆ ਹੀ ਨਹੀਂ ਕਹਿੰਦਾ ਫੇਰ ਦੇਖ ਲਾ ਦੇਖ ਲਾਂਗੇ ਆ ਪਹਿਲਾਂ ਆ ਤਨ ਨਵੇਲ ਲਈ ਇੱਕ ਕਸੀਆ ਉਹ ਇਹਨੂੰ ਦਲਜੀਤ ਜੀ ਨੂੰ ਪਿਆਰ ਕਰੋ ਬਸ ਮੈਂ ਇਹ ਕਹਿਣਾ ਚਾਹੁੰਦਾ ਉਹ ਪੰਜਾਬੀਆਂ ਦਾ ਕੱਲਾ ਨੀਗਾ ਤੁਹਾਨੂੰ ਦੱਸਾਂ ਭਾਰਤ ਦਾ ਤਿਰੰਗਾ ਲੈ ਕੇ ਸਾਰੀ ਦੁਨੀਆ ਚ ਘੁੰਮਦਾ ਫਿਰਦਾ ਮੁੰਡਾ ਉਹਦੇ ਅਸ਼ਕੇ ਉਹਦੇ ਮਾਂ ਪਿਓ ਦੇ ਬਾਰੇ ਜਾਈਏ ਕਿ ਇਸ ਵੇਲੇ ਦਾ ਉਹਦਾ ਵਕਤ ਹੋਏਗਾ ਮੈਂ ਇਹ ਕਹਿੰਦਾ ਜੱਲਿਆਂ ਵਾਲੇ ਬਾਗ ਬਾਗ ਦੇ ਜਿੱਦਾਂ ਬਦਲੇ ਲੈਂਦਾ ਇਦਾਂ ਉਹਨੇ ਗੋਰਿਆਂ ਤੋਂ ਸ਼ੋਖ ਖੋਲੇ ਬਿਲਕੁਲ ਇਸ ਚੀਜ਼ ਨੂੰ ਲੈ ਕੇ ਆਉਂਦਾ ਸਮਾਂ ਕਿਵੇਂ ਦਾ ਆਉਂਦਾ ਉੱਤੇ ਨਜ਼ਰ ਬਣੀ ਰਹੇਗੀ ਬਣੇ ਰੂਹਾਨੀ ਪੰਜਾਬੀ ਤੇ ਹਾਂਜੀ ਜ਼ਿਕਰੀਆ ਇਹ ਜਿਹੜੀ ਗੱਲ ਕਰ ਰਹੇ ਸੀ ਉਹਨਾਂ ਦੇ ਬਾਰੇ ਕਿ ਵੀ ਇਹਨਾਂ ਨੂੰ ਪਿਆਰ ਕਰੋ ਇਸ ਜੀਤੇ ਆਪਾਂ ਇੱਕ ਨਾਸਰ ਜੁਨਿਟੀ ਦੀ ਵੀ ਵੀਡੀਓ ਦੇਖੀ ਉਹ ਵੀ ਗੈਰ ਰਹੀ ਸੀ ਕਿ ਅਗਰ ਜੇ ਲੋਕ ਇੰਨਾ ਹੀ ਬੂਗਰ ਚ ਆ ਗਏ ਜਾਂ ਇੰਨੀਆਂ ਚੀਜ਼ਾਂ ਚ ਆ ਗਏ ਨੇ ਕਿ ਵੀ ਉਹਨੂੰ ਆਪਣਾ ਮੁਲਕ ਤਾਂ ਹੀ ਨਹੀਂ ਮੰਨਨ ਨੂੰ ਤਿਆਰ ਜਾਂ ਉਹਨੂੰ ਪਿਆਰ ਹੀ ਨਹੀਂ ਕਰਦੇ ਤੇ ਤੁਸੀਂ ਉਹਨਾਂ 2 ਕਰੋੜਾਂ ਦੀ ਫਿਕਰ ਨਾ ਕਰੋ ਤੁਸੀਂ 12 ਕਰੋੜ ਦੀ ਫਿਕਰ ਕਰੋ ਜਿਹੜੇ ਤੁਹਾਨੂੰ ਪਿਆਰ ਕਰਦੇ ਸਹੀ ਗੱਲ ਸਹੀ ਮਤਲਬ ਕਿ ਉਹ ਪੰਜਾਬੀ ਦਾ ਉਹਨਾਂ ਨੇ ਨਾਮ ਰੋਸ਼ਨ ਕੀਤਾ ਹੀ ਕੀਤਾ ਲੈਂਗੁਏਜ ਦਾ ਨਾਮ ਰੋਸ਼ਨ ਕੀਤਾ ਹੀ ਜਿਹਨੂੰ ਮਾਂ ਬੋਲੀ ਲੋਕ ਕਹਿੰਦੇ ਨੇ ਮਾਂ ਬੋਲੀ ਇਸ ਲਈ ਕਹਿੰਦੇ ਨੇ ਨਾ ਕਿ ਵੀ ਉਹ ਹੁਣ ਸਭ ਤੋਂ ਜ਼ਿਆਦਾ ਲੋਕਾਂ ਨੂੰ ਇਹ ਉਹਨੋਂ ਭਾਵੇਂ ਇੰਡੀਆ ਦਾ ਹੋਵੇ ਭਾਵੇਂ ਜਿੱਥੋਂ ਦਾ ਮਰਜ਼ੀ ਪੰਜਾਬੀ ਹੋਵੇ ਪੰਜਾਬੀ ਪੰਜਾਬੀ ਹੋਣਾ ਤੇ ਪੰਜਾਬੀ ਪੰਜਾਬੀਆਂ ਨਾਲ ਪਿਆਰ ਕਰਦੇ ਨੇ ਬਾਕੀ ਉਹ ਇੰਡੀਆ ਦਾ ਝੰਡਾ ਲਾ ਕੇ ਵੀ ਸਾਰੀ ਦੁਨੀਆ 'ਚ ਕਰ ਰਿਹਾ ਹੈ ਤੁਸੀਂ ਦੇਖੋ ਨਾ ਕਿ ਇੰਡੀਆ ਨੂੰ ਉਹਨਾਂ ਨੇ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਮਸ਼ਹੂਰੀ ਦਿੱਤੀ ਝੰਡਾ ਤਿਰੰਗਾ ਮੇਰਾ ਖਿਆਲ ਹੋਉਂਦਾ ਹੈ ਕਿ ਜਿਹੜੇ ਜਹਾਜ਼ ਤੇ ਇੰਡੀਆ ਆਏ ਨੇ ਜੱਟ ਤੇ ਆਏ ਨੇ ਉਹਦੇ ਤੇ ਵੀ ਉਹਨਾਂ ਨੇ ਉਹ ਲਾਇਆ ਹੈ ਇੰਡੀਆ ਦਾ ਝੰਡਾ ਤਿਰੰਗਾ ਲਾਇਆ ਹੋਇਆ ਤੇ ਬਾਕੀ ਉਹ ਨੈਸ਼ਨਲ ਲਿਸਟ ਤੇ ਹੈ ਨੇ ਆਪਣੇ ਮੁਲਕ ਨੂੰ ਪਿਆਰ ਕਰਦੇ ਨੇ ਪਰ ਉਹ ਇਹਨਾਂ ਜਿਹੜੀ ਇਹਨਾਂ ਨੇ ਉਹ ਗੱਲ ਕੀਤੀ ਨਾ ਕਿ ਜਿਹੜਾ ਆਰਟਿਸਟ ਹੈ ਨਾ ਆਰਟਿਸਟ ਉਹ ਕਿਵੇਂ ਦਾ ਨੈਸ਼ਨਲਿਸਟ ਹੋਣਾ ਚਾਹੀਦਾ ਉਹ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਆਰਟਿਸਟ ਨੇ ਆਖਿਆ ਕਿ ਮੈਂ ਨਹੀਂ ਮੰਨਦਾ ਕਿ ਜੀ ਆਰਟਿਸਟ ਜਿਹੜਾ ਉਹ ਮਾੜੀ ਜ਼ੁਬਾਨ ਮਾੜੀ ਜ਼ੁਬਾਨ ਬੋਲੇ ਜਿਹੜਾ ਆਰਟਿਸਟ ਕਿਉਂਕਿ ਆਰਟਿਸਟ ਨੇ ਆਪਣੇ ਕੰਮ ਦੀ ਗੱਲ ਕਰ ਕੰਮ ਦੀ ਗੱਲ ਕਰਨੀ ਹੈ ਤੇ ਜਿਹੜੀ ਕਲਾ ਹੈ ਉਹਦੇ ਵਾਸਤੇ ਕੋਈ ਫਿਲਟਰ ਨਹੀਂ ਹੁੰਦਾ ਤੇ ਫਿਲਟਰ ਜਿਹੜੇ ਲਾ ਰਹੇ ਨੇ ਉਹ ਸਮਝ ਲਓ ਕਿ ਉਹ ਉਹ ਕਲਾ ਕਰਨ ਵਾਲੇ ਨਹੀਂ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਵੀ ਜਿਹੜੀ ਇੱਜ਼ਤ ਹੈ ਜਿਹੜੀ ਇਹ ਚੀਜ਼ ਕਰਦੇ ਨੇ ਨਾ ਕਿ ਕਿ ਨਫ਼ਰਤਾਂ ਫਲਾਉਂਦੇ ਨੇ ਲੋਕ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਗਲਤ ਕਹਿੰਦੇ ਨੇ ਤੇ ਜਿਹੜੇ ਅਸਲ ਆਰਟਿਸਟ ਜਾਂ ਜਿਹੜੇ ਇਹ ਲੋਕ ਹੁੰਦੇ ਨੇ ਇਹਨਾਂ ਦਾ ਕੰਮ ਹੈ ਕਿ ਇਹਨਾਂ ਨੇ ਲੋਕਾਂ ਨੂੰ ਨਜ਼ਦੀਕ ਲਿਆਣਾ ਹੁੰਦਾ ਇਹ ਨਹੀਂ ਕਿ ਵੀ ਖਿਡਾਰੀ ਹੋ ਗਏ ਕੋਈ ਵੀ ਮਿਊਜ਼ੀਸ਼ੀਅਨ ਹੋ ਗਏ ਫਿਲਮ ਵਾਲੇ ਹੋ ਗਏ ਇਹਨਾਂ ਨੇ ਦਰਮਿਆਨ ਵਾਲਾ ਰੋਲ ਅਦਾ ਕਰਨਾ ਹੁੰਦਾ ਬਾਕੀ ਤੇ ਜਿਹੜੀਆਂ ਹਕੂਮਤਾਂ ਦੀਆਂ ਗੱਲਾਂ ਹੁੰਦੀਆਂ ਨੇ ਉਹ ਹਕੂਮਤਾਂ ਦੇ ਹੀ ਰਹਿਣ ਦੇਣੀਆਂ ਚਾਹੀਦੀਆਂ ਤੇ ਚੰਗੀ ਗੱਲ ਹੈ ਪੰਜਾਬ ਦੇ ਵਿੱਚ ਬੜਾ ਪਿਆਰ ਬਣਿਆ ਸੀ ਪਿਛਲੇ 3-4-5 ਸਾਲਾਂ ਤੋਂ ਬੜਾ ਲੋਕ ਨਜ਼ਦੀਕ ਆਏ ਸੀ ਤੇ ਬੜਾ ਅੱਛਾ ਵੀ ਸਮਝਦੇ ਸੀ ਗਰਾਉਂਡ ਰਿਐਲਿਟੀ ਹਜੇ ਵੀ ਐਵੇਂ ਕਿ ਲੋਕਾਂ ਦੇ ਵਿੱਚ ਪਿਆਰ ਹੈ ਲੇਕਿਨ ਜਿਹੜੇ ਚੰਦ ਲੋਕ ਸੋਸ਼ਲ ਮੀਡੀਆ ਤੇ ਬੈਠੇ ਨੇ ਟਿੱਪਣੀਆਂ ਕਰਨ ਵਾਲੇ ਕਮੈਂਟਸ ਕਰਨ ਵਾਲੇ ਜਾਂ ਜਿਨ੍ਹਾਂ ਦੇ ਹੱਥ ਨਹੀਂ ਖਲੋਂਦੇ ਮੈਸੇਜ ਕਰਨ ਨਹੀਂ ਕਰਨਾ ਉਹਨਾਂ ਨੇ ਉਹ ਨਫ਼ਰਤਾਂ ਫਲਾ ਰਹੇ ਉਹ ਚੰਦ ਲੋਕ ਹੁੰਦੇ ਨੇ ਜਿਵੇਂ ਇੱਕ ਪਿੱਛੇ ਜਿਹਾ ਵੀ ਇੱਕ ਪਾਕਿਸਤਾਨ ਨਾਲੋਂ ਮੁੰਡਾ ਸੀ ਇੱਕ ਇੰਡੀਆ ਵਾਲੋਂ ਸੀ ਸ਼ੇਖ ਜੀ ਉਹ ਇੱਕ ਦੂਸਰੇ ਦੇ ਖਿਲਾਫ ਬਿਆਨ ਦਿੰਦੇ ਸੀ ਗਾਲਾਂ ਕੱਢਦੇ ਸੀ ਇੱਥੋਂ ਤੱਕ ਕਿ ਇੱਕ ਦੂਸਰੇ ਦੇ ਮਜ਼ਬ ਨੂੰ ਹੀ ਗਾਲਾਂ ਕੱਢਦੇ ਸੀ ਹਾਂ ਤੇ ਚਲੋ ਅੱਲਾਹ ਅੱਲਾਹ ਕਰਕੇ ਉਹ ਨਿਬੜਿਆ ਉਹ ਤੇ ਚਲੋ ਨਿਬੜਿਆ ਤੇ ਉਹਨਾਂ ਨੂੰ ਸਮਝ ਆਈ ਕਿਸੇ ਨੇ ਸਮਝਾਇਆ ਪਤਾ ਨਹੀਂ ਕਿ ਕੀ ਕੀਤਾ ਉਹ ਮੁੰਡਾ ਬਾਹਰ ਹੀ ਹੁੰਦਾ ਸੀ ਤੇ ਲੇਕਿਨ ਉਹ ਸਮਝ ਗਏ ਠੀਕ ਹੈ ਉਹ ਇਹ ਚੀਜ਼ ਤਾਂ ਹਟ ਗਏ ਲੇਕਿਨ ਇਹ ਜਿਹੜਾ ਬਰਫ਼ ਹੈ ਨਾ ਇਹ ਵੀ ਪਿਗਲਣੀ ਚਾਹੀਦੀ ਹੈ ਇਹ ਜਿਹੜੀਆਂ ਹੁਣ ਚੀਜ਼ਾਂ ਹੋ ਰਹੀਆਂ ਨੇ ਇਹ ਵੀ ਮੇਰੇ ਖਿਆਲ ਜੰਗ ਤੋਂ ਬਾਅਦ ਇਹ ਬਰਫ਼ ਜੰਮੀ ਖਤਮ ਹੋਣੀ ਚਾਹੀਦੀ ਹੈ ਇਹ ਜਿਨ੍ਹਾਂ ਨੇ ਜੰਗ ਲੜੀ ਹੋ ਤੇ ਜੰਗਾ ਲਾਲ ਲੁੱੜ ਕੇ ਤੇ ਆਪਣੇ ਮਕਾਸਦ ਹਾਸਲ ਕਰਕੇ ਬੈਠ ਵੀ ਗਏ ਨੇ ਤੇ ਜਿਨ੍ਹਾਂ ਲੋਕਾਂ ਨੇ ਇਹ جنگ ਦੇ ਵਿੱਚ ਨਾ ਕੋਈ ਲੈਣਾ ਦੇਣਾ ਸੀ ਜਿਨ੍ਹਾਂ ਦਾ ਬਿਲਾਵਜਾ ਨੁਕਸਾਨ ਹੋ ਰਿਹਾ ਇਸ ਚੀਜ਼ ਤੋਂ ਥੋੜਾ ਜਿਹਾ ਬਰੇਲ ਕਰਦੇ ਜੀ ਜਿਸ ਤਰ੍ਹਾਂ ਕਿ ਦਿਲਜੀਤ ਦੋਸਾਂਝ ਨੇ ਇੱਕ ਉਹਨਾਂ ਨੇ ਬੜੀ ਅੱਛੀ ਮੂਵੀ ਵੀ ਬਣਾਈ ਸਰਦਾਰ ਜੀ 3 ਜਿਹੜੀ ਹੈ ਉਸ ਤੋਂ ਪਹਿਲੇ ਪੰਜਾਬ 95 ਉਹ ਨਹੀਂ ਰਿਲੀਜ਼ ਹੋਣ ਦਿੱਤੀ ਅਗਾਂ ਇੱਕ ਹੋਰ ਆ ਜਿਹੜੀ ਜਸਵੰਤ ਸਿੰਘ ਖਾਲੜਾ ਦਾ ਨਾਮ ਹੈ ਹਾਂ ਜੀ ਜਸਵੰਤ ਉਹਦੀ ਵੀ ਇਨੇ ਦਿਲਜੀਤ ਸਿੰਘ ਦੀ ਹਾਂ ਜੀ ਪੰਜਾਬ 95 ਹਾਂ ਜੀ ਇਹਨਾਂ ਦੀ ਨਾ ਮੂਵੀ ਉਹ ਦਿਲਜੀਤ ਦਾ ਸਾਜਦੀ ਹੈ ਨਾ ਪੰਜਾਬ 95 ਉਹਦੇ ਤੇ ਵੀ ਬਹੁਤ ਗੱਲ ਹੋਈ ਏ ਕਿ ਵੀ ਉਹ ਜੇ ਤੁਸੀਂ ਇਹ ਕਹਿੰਦੇ ਜਿੰਨੇ ਚ ਪਾਕਿਸਤਾਨੀ ਐਕਟਰ ਸੇ ਚਲੋ ਇਹਨੂੰ ਨਹੀਂ ਰਿਲੀਜ਼ ਹੋਣ ਦੇਂਦੇ ਫਿਰ ਤੁਸੀਂ ਉਹ ਰਿਲੀਜ਼ ਕਰਵਾਓ ਹਾਂ ਨਹੀਂ ਪਾਕਿਸਤਾਨੀ ਐਕਟਰ ਕਹਿੰਦੇ ਨੇ ਕਿ 320 ਕੱਟ ਲਾਣੀ ਉਹਦੇ ਚ ਕਿਹਾ ਗਿਆ ਕਿ ਵੀ 320 ਕੱਟ ਲਾਣੇ ਨੇ ਇਸ ਵੀਡੀਓ ਦੇ ਵਿੱਚ ਫਿਲਮ ਚ ਦੇਵ ਫਿਲਮ ਫਿਰ ਮਗਰ ਪਿੱਛੇ ਕੀ ਰਹਿ ਜਾਣੀ 320 ਅਗਰ ਮਤਲਬ ਕਿ 80 30 ਸਕੰਡ ਇੱਕ ਇੱਕ ਮਿੰਟ ਦਾ ਵੀ ਲੱਗੋ ਤਾਂ 320 ਮਿੰਟ ਰਹਿ ਜਾਂ 160 ਮਿੰਟ 160 ਵੀ ਨਾ ਲਾਲ ਇਸ ਤੋਂ ਵੀ ਘੱਟ ਲਾਲ 160 ਮਿੰਟਾਂ ਦੀ ਤਾਂ ਵੈਸੇ ਅੱਜਕੱਲ ਫਿਲਮ ਦੀ ਸਟੋਰੀ ਖਤਮ ਹੋ ਜਾਏਗੀ ਸਟੋਰੀ ਨਹੀਂ ਰਹਿਣੀ 160 ਮਿੰਟਾਂ ਦੀ ਤਾਂ ਫਿਲਮ ਹੀ ਨਹੀਂ ਹੁੰਦੀ ਅੱਜਕੱਲ ਅਗਰ 30 ਸਕੰਡ ਦਾ ਵੀ ਘੱਟ ਲੱਗਦਾ 10 ਸਕੰਡ ਦਾ ਵੀ ਲੱਗਦਾ ਨਾ ਤੇ ਉਸ ਹਿਸਾਬ ਨਾਲ ਉਹ ਤਕਰੀਬਨ 1 ਘੰਟੇ ਦੀ ਫਿਲਮ ਵਿੱਚੋਂ ਕੱਟੀ ਜਾਂਦੀ ਅਗਰ 10 ਸਕੰਡ ਦਾ ਵੀ ਘੱਟ ਲੱਗਦਾ ਤੇ ਪਿੱਛੇ ਕੀ ਰਹਿ ਜਾਣਾ ਬਿਲਕੁਲ ਤੁਸੀਂ ਇਹ ਹਿਸਾਬ ਲਾ ਲਓ ਕਿ ਵੀ 2 ਘੰਟੇ ਦੀ ਤੇ ਟੋਟਲ ਫਿਲਮ ਨਹੀਂ ਹੁੰਦੀ ਤੇ ਘੰਟੇ ਦੇ ਅਗਰ ਕੱਟ ਲੱਗ ਜਾਂਦਾ ਤੇ ਇਸ ਤਰ੍ਹਾਂ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਨਾ ਮੇਰੇ ਹਿਸਾਬ ਨਾਲ ਜਿਹੜੇ ਆ ادارے ਬੜੇ ਨੇ ਆਪਣੇ ਜਿਹੜੇ ਫਿਲਮਾਂ ਨੂੰ ਰਿਲੀਜ਼ ਕਰਦੇ ਨੇ ਇਹਨਾਂ ਨੂੰ ਥੋੜਾ ਜਿਆਦਾ ਖਿਆਲ ਹਾਂਜੀ ਸੈਂਸਰ ਬੋਰਡ ਇਹਨਾਂ ਨੂੰ ਖਿਆਲ ਕਰਨ ਚਾਹੀਦਾ ਚਲੋ ਫਾਸ਼ੀ ਹੁਰੀਆਨੀ ਤੇ ਹੋਇਆ ਕਿ ਉਹ ਉਹ ਚੀਜ਼ਾਂ ਦਾ ਕਟਿੰਗ ਦਾ ਕਹਿ ਦਿੰਦੇ ਨੇ ਬਿਗਣ ਇੱਕ ਚੀਜ਼ ਜਿਹੜੀ ਰਿਐਲਿਟੀ ਬੇਸ ਉਹ ਤੁਹਾਡੀਆਂ ਕਿਤਾਬਾਂ 'ਚ ਵੀ ਲਿਖੀ ਹੋਈ ਏ ਉਹ ਤੁਹਾਡੇ ਇੰਟਰਨੈਟ ਤੇ ਹਰ ਚੀਜ਼ ਮੌਜੂਦ ਏ ਅਗਰ ਤੁਸੀਂ ਉਹਨੂੰ ਰੋਕੋਗੇ ਵੀ ਉਹ ਲੋਕਾਂ ਨੇ ਦੋਨੇ ਬਾਰੇ ਸਰਚ ਕੀਤੀ ਜਿਨ੍ਹਾਂ ਨੇ ਕਰਨੀ ਹੈ ਜਸਵੰਤ ਸਿੰਘ ਖਾਲੜਾ ਦੇ ਬਾਰੇ ਜਿਨ੍ਹਾਂ ਨੇ ਸਰਚ ਕਰਨੀ ਉਹਨਾਂ ਕੀਤੀ ਉਹ ਸਾਡੇ ਵਰਗੇ ਬੰਦਿਆਂ ਨੇ ਵੀ ਉਹਨਾਂ ਦੀ ਲਾਈਫ ਦੇ ਬਾਰੇ ਥੋੜਾ ਬਹੁਤ ਪੜਿਆ ਕਿ ਕਿਸ ਤਰ੍ਹਾਂ ਉਹਨਾਂ ਨੇ 25000 ਬੰਦਿਆਂ ਨਾਲ ਵਾਸਤੇ ਆਵਾਜ਼ ਉਠਾਈ ਜਿਹੜੀਆਂ ਲਾਵਾਰ ਸਲਾਹ ਸ਼ਾਸਾਨੀਆਂ ਸਾਨੂੰ ਕਿੱਥੋਂ ਪਤਾ ਸੀ ਇਹ ਫਿਲਮ ਬਣ ਹੋਈ ਤੇ ਸਾਨੂੰ ਪਤਾ ਲੱਗਾ ਅਸੀਂ ਆਪਣੇ ਤੌਰ ਤੇ ਵੇਖ ਲਿਆ ਹਾਂ ਗੱਲ ਏ ਕਿ ਇਸ ਚੀਜ਼ ਨਾਲ ਫਰਕ ਨਹੀਂ ਪੈਂਦਾ ਕਿ ਉਹ ਫਿਲਮ ਰਿਲੀਜ਼ ਹੋ ਜੇ ਨਹੀਂ ਸ਼ਾਇਦ ਸਾਨੂੰ ਪਤਾ ਵੀ ਨਾ ਲੱਗਦਾ ਕਿ ਜਸਵੰਤ ਸਿੰਘ ਜੀ ਖਾਲੜਾ ਜੀ ਹੈ ਕੌਣ ਸਰ ਲੇਕਿਨ ਉਹ ਫਿਲਮ ਬੈਨ ਹੋਈ ਸੀ ਕਿ ਯਾਰ ਇਹ ਕਿਉਂ ਬੈਨ ਉਹ ਬੰਦੇ ਨੇ ਵੀ ਉਹਦੀ ਕਹਾਣੀ ਸਮਝਣ ਦੀ ਕੋਸ਼ਿਸ਼ ਕੀਤੀ ਕਿ ਜਿਨੇ ਜਿਹੜਾ ਫਿਲਮਾਂ ਨਹੀਂ ਵੀ ਵੇਖ ਜਿਹੜਾ ਨਹੀਂ ਵੀ ਵੇਖਦਾ ਇੱਕ ਚੀਜ਼ ਨਹੀਂ ਵੀ ਹਾਸਲ ਕਰਨਾ ਹੁਣ ਇਹ ਪੰਜਾਬ ਆ ਜਿਹੜੀ ਫਿਲਮ ਆਈ ਏ ਇੰਦੇ ਸਰਦਾਰ ਜੀ 3 ਇੰਦੇ ਵੀ ਐਸੇ ਲੋਕ ਫਿਲਮ ਦੇਖ ਰਹੇ ਸਾਡੀ ਆਪਣੀ ਕੋਸ਼ਿਸ਼ ਏ ਲੇਕਿਨ ਸਾਡੇ ਤੋਂ ਲਾਹੌਰ ਤਕਰੀਬਨ 8000 ਹਜ਼ਾਰ ਕਿਲੋਮੀਟਰ ਬਾੜ ਜਾਂਦਾ ਹੈ ਫਿਰ ਟਾਈਮ ਦਾ ਸਾਭ ਨਹੀਂ ਲੱਗਾ ਤੇ ਸਾਡ ਕੋ ਨਹੀਂ ਜਾਇਗਾ ਹੋਰ ਬੜੇ ਲੋਕ ਦੇਖ ਕੇ ਆ ਰਹੇ ਪਾਕਿਸਤਾਨ ਵਿੱਚ ਬਹੁਤ ਜ਼ਿਆਦਾ ਲੋਕਾਂ ਨੇ ਫਿਲਮ ਦੇਖੀ ਹੈ ਦੁਨੀਆ ਹੀ ਦੇਖੀਏ ਕੋਈ ਕਿਉਰਿਓਸਿਟੀ ਨਹੀਂ ਪੈਦਾ ਹੋ ਗਈ ਕਿ ਯਾਨੀ ਲੋਰ ਚੱਕਰ ਲੱਗਾ ਤੇ ਚਲਦੀ ਰਹੇਗਾ ਬੰਦਾ ਚਲਦੀ ਰਹੇਗਾ ਜ਼ਰੂਰ ਦੇਖਾਂਗੇ ਮੇਰੇ ਜਿਹੇ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ ਅਗਰ ਪਸੰਦ ਆਈਏ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਆਪਣੇ ਦੋਸਤਾਂ ਯਾਰਾਂ ਨਾਲ ਸ਼ੇਅਰ ਕਰਿਆ ਕਰੋ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤਕਰੀਬਨ 93% ਲੋਕ ਐਸੇ ਨੇ ਕਿ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਿਨਾਂ ਵੀਡੀਓ ਦੇਖਦੇ ਨੇ ਯਾਰ ਜਦੋਂ ਵੀਡੀਓ ਹੀ ਦੇਖ ਲਈ ਤਾਂ ਫਿਰ ਸਬਸਕ੍ਰਾਈਬ ਵੀ ਕਰ ਲਿਆ ਕਰੋ ਇਹਦੇ ਨਾਲ ਥੋੜੀ ਜੀ ਹੌਸਲਾ ਫਜ਼ਾਈ ਹੋ ਜਾਂਦੀ ਹੈ ਮਿਲਾਂਗੇ ਨਵੀਂ ਵੀਡੀਓ ਨਾਲ ਸਾਨੂੰ ਦੀ ਇਜਾਜ਼ਤ ਅੱਲਾਹ ਨਗੇਮਾ